ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਕੀ ਫਤਿਹ ਮੇਰੇ ਵੀਰ ਭਰਾ ਨੂੰ ਬੇਨਤੀ ਆ ਕਿ ਮੇਰਾ ਚੂਲਾ ਟੁੱਟ ਚੁੱਕਿਆ ਆ ਤਾਂ ਮੇਰੇ ਘਰ ਵਿੱਚ ਬਹੁਤ ਗਰੀਬੀ ਆ ਤਾਂ ਮੇਰਾ ਪਰਿਸ਼ਣ ਹੋਣਾ ਆ ਡਾਕਟਰ 1.5 ਲੱਖ ਰੁਪਏ ਮੰਗਿਆ ਵਾ ਤੇ ਮੇਰੇ ਵੀਰ ਭਰਾਓ ਕਿ ਮੇਰਾ ਛੋਟਾ ਜਿਹਾ ਬੱਚਾ ਆ ਮੈਨੂੰ ਰੋਟੀ ਵੀ ਨਹੀਂ ਖਵਾ ਸਕਦੀ ਪਕਾ ਕੇ ਬੈ ਨਹੀਂ ਸਕਦੀ ਤਾਂ ਮੇਰੀ ਬੇਨਤੀ ਨੂੰ ਮਨਜ਼ੂਰ ਕਰੋ ਮੇਰੀ ਵੱਧ ਤੋਂ ਵੱਧ ਮਦਦ ਕਰੋ ਮੈਨੂੰ ਡਾਕਟਰਾਂ ਨੇ 1.5 ਲੱਖ ਰੁਪਏ ਦਾ ਖਰਚਾ ਦੱਸਿਆ ਵਾ ਮੇਰਾ ਪਰਿਸ਼ਣ ਜ਼ਰੂਰ ਮੇਰੀ ਮਦਦ ਤੇ ਜ਼ਰੂਰ ਹੋਣਾ ਵਾ ਤੇ ਮੇਰੀ ਮਦਦ ਤੇ ਜ਼ਰੂਰ ਮੇਰੇ ਵੀਰ ਭਰਾ ਕਰੋ ਮੈਂ ਬੜੀ ਪਰੇਸ਼ਾਨ ਆ ਮੇਰੇ ਇੱਕ ਟਮ ਦੀ ਰੋਟੀ ਵੀ ਨਹੀਂ ਪੱਕਦੀ ਮੇਰੇ ਘਰ ਦੇ ਹਾਲਾਤ ਬਹੁਤ ਮਾੜੇ ਆ ਮੇਰੇ ਵੀਰੋਂ ਮੇਰੇ ਤੁਹਾਡੇ ਕੋਲ ਇਹੋ ਹੀ ਬੇਨਤੀ ਆ ਕਿ ਮੇਰੇ ਬੱਚੇ ਦਾ ਕੁਝ ਸੋਚਿਓ ਮੇਰੇ ਘਰ ਵਾਲਾ ਦਿਹਾੜੀ ਦਾ ਪੱਕ ਕਰਦਾ ਆ ਤਾਂ ਕਦੇ ਲਈ ਦਿਹਾੜੀ ਮਿਲਦੀ ਆ ਕਦੇ ਲਈ ਨਹੀਂ ਮਿਲਦੀ ਉਹੋ ਹੀ ਬੱਚੀ ਨੂੰ ਰੋਟੀ ਪਾਣੀ ਖਵਾਉਂਦਾ ਤੇ ਇਸ ਮੈਨੂੰ ਵੀ ਰੋਟੀ ਮੇਰਾ ਇੰਨਾ ਹਾਲਾਤ ਮਾੜਿਆ ਕਿ ਮੈਂ ਆਪਣੇ ਤਾਂ ਦੇ ਕੱਪੜੇ ਵੀ ਨਹੀਂ ਬਦਲ ਸਕਦੀ ਖਲੋ ਕੇ ਤੇ ਮੇਰੇ ਹੋਈ ਬੁਕਰਦਾ ਤਾਂ ਕੇਵਲੇ ਉਦਕਾ ਦਿਹਾੜੀ ਵੀ ਨਹੀਂ ਜਾ ਜਾਂਦਾ ਸਾਡੇ ਘਰ ਦੇ ਬਹੁਤ ਹਾਲਾਤ ਮਾੜੇ ਮੇਰੇ ਵੀਰੋ ਭਰਾਓ ਮੇਰੀ ਜਰੂਰ ਮਦਦ ਕਰੋ ਤੁਸੀਂ ਜਿੱਥੇ ਵੀ ਦੇਖਸ ਪਰਦੇਸਾਂ ਵਿੱਚ ਮੇਰੀ ਵੀਡੀਓ ਵੇੰਦੋ ਮੇਰੀ ਜਰੂਰ ਹੈਲਪ ਕਰੋ ਮੇਰੇ ਚੂੜਾ ਪੈ ਜਾ ਮੈਂ ਆਪਣੇ ਬੱਚੇ ਨੂੰ ਰੋਟੀ ਖਵਾਉਣ ਜੋਗੀ ਹੋ ਜਾ ਤਾ ਬਸ ਇੰਨੀ ਤੁਹਾਡੇ ਘੜੀ ਬੇਨਤੀ ਹੈ ਮੇਰੀ ਜਰੂਰ ਫਰਿਆਦ ਮਨਜ਼ੂਰ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਅੱਜ ਅਸੀਂ ਪਹੁੰਚੇ ਆ ਪਿੰਡ ਕੰਮੋਕੇ ਇਹ ਭੈਣ ਮਨਿੰਦਰਕੌਰ ਦਾ ਘਰ ਆ ਇਹ ਮਨਿੰਦਰਕੌਰ ਜੀ ਦਾ ਨਾ ਚੂਲਾ ਟੁੱਟ ਗਿਆ ਦੋਨੇ ਚੂਲੇ ਖਰਾਬ ਸੀਗੇ ਇੱਕ ਚੂਲਾ ਇਹਨਾਂ ਨੇ ਪੁਵਾ ਲਿਆ ਉਹ ਵੀ ਕਿਸੇ ਭੈਣ ਭਰਾਵਾਂ ਨੇ ਪੈਸੇ ਇਕੱਠੇ ਕਰਕੇ ਦੇਤੇ ਤੇ ਪੁਵਾ ਲਿਆ ਹੁਣ ਦੂਜਾ ਚੂਲਾ ਬਹੁਤ ਜ਼ਿਆਦਾ ਖਰਾਬ ਹੋ ਗਿਆ ਤੇ ਇਹਨਾਂ ਕੋ ਚੰਗੀ ਤਰ੍ਹਾਂ ਬੈਠਾ ਵੀ ਨਹੀਂ ਜਾਂਦਾ ਸਿਲੰਡਰ ਵੀ ਤੁਹਾਡੇ ਸਾਹਮਣੇ ਇਦਾਂ ਹੀ ਪਿਆ ਘਰ ਦੇ ਹਾਲਾਤ ਬਹੁਤ ਮਾੜੇ ਆ ਘਰ ਵਾਲਾ ਦਿਹਾੜੀ ਕਰਦਾ ਦਿਹਾੜੀ ਟੱਪਾ ਜਾਂਦਾ ਵਿਚਾਰਾ ਕਈ ਵਾਰੀ ਨਹੀਂ ਜਾਂਦਾ ਭੈਣ ਦੇ ਮੋਹ ਤੋਂ ਹੀ ਸੁਣ ਲਿਆ ਵਾ ਕਿ ਇਹਨਾਂ ਦੇ ਤਣ ਦੇ ਕੱਪੜੇ ਵੀ ਨਹੀਂ ਆਪਣੇ ਆਪ ਬਦਲੇ ਜਾਂਦੇ ਕਈ ਵਾਰੀ ਇੰਨੀ ਇੰਨੀ ਮੁਸ਼ਕਲ ਆਉਂਦੀ ਲੱਤ ਨੂੰ ਕਿ ਸਿੱਧੀ ਨਹੀਂ ਹੁੰਦੀ ਫੋਲਡ ਨਹੀਂ ਹੁੰਦੀ ਤੇ ਕਿੰਨੇ ਚਿਰ ਤੋਂ ਇਹ ਪ੍ਰੋਬਲਮ ਜੀ ਪੈਂਦਾ ਨੂੰ ਇਹ ਮੈਨੂੰ 2 ਸਾਲ ਹੋ ਗਏ ਆ 2 ਸਾਲ ਹੋ ਗਏ ਮਜੇ ਤੇ ਪਿਆਨ ਹਾਂਜੀ ਅੱਛਾ ਤੇ ਇਹ ਤੁਹਾਡੀ ਬੇਟੀ ਆ ਹਾਂਜੀ ਇਹ ਮੇਰੀ ਬੇਟੀ ਆ ਪੁੱਤ ਕੀ ਨਾਮ ਤੇਰਾ ਮਨਕੀਰਤ ਕੌਰ ਮਨਕੀਰਤ ਕੌਰ ਸਕੂਲੇ ਜਾਣਾ ਹੈ ਹਾਂਜੀ ਤੇ ਕੀ ਗੱਲ ਹੋਈ ਮਮਾ ਨੂੰ ਮਾਤਾ ਪ੍ਰੈਸ਼ਨ ਟੁੱਟ ਗਿਆ ਪ੍ਰੈਸ਼ਨ ਕਿ ਟੋ ਕਰਾਉਣਾ ਵਾ ਚੂਲਾ ਟੁੱਟਿਆ ਆ ਹਾਂਜੀ ਤੇ ਤੁਸੀਂ ਸੰਗਤਾਂ ਨੂੰ ਬੇਨਤੀ ਕਰੋ ਸੰਗਤ ਜੀ ਬੱਚਾ ਅਜੇ ਛੋਟਾ ਆ ਬੋਲ ਨਹੀਂ ਸਕਦਾ ਪਰ ਫਿਰ ਵੀ ਹਾਲਾਤ ਇਦਾਂ ਦੇ ਆ ਕਿ ਤੁਸੀਂ ਇੱਕ ਵਾਰੀ ਆ ਕੇ ਦੇਖੋਗੇ ਤੇ ਰੋਣਾ ਨਿਕਲ ਜਾਏਗਾ ਇੰਨੇ ਮਾੜੇ ਹਾਲਾਤ ਆ ਕਿਰਪਾ ਕਰਕੇ ਸਾਰੀ ਸੰਗਤ ਨੂੰ ਬੇਨਤੀ ਆ 10 20 50 100 500 ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣਾ ਇਹ ਭੈਣ ਜੀ ਦਾ ਚੂੜਾ ਪੈ ਜਾਣਾ ਇਹਨਾਂ ਦਾ ਇਲਾਜ ਹੋ ਜਾਣਾ ਇਹ ਬਿਲਕੁਲ ਤੰਦਰੁਸਤ ਹੋ ਜਾਣਗੇ ਆਪਣੇ ਬੱਚੇ ਨੂੰ ਰੋਟੀ ਪਾਣੀ ਖਵਾਉਣ ਜੋਗੇ ਹੋ ਜਾਣਗੇ ਕਹਿ ਰਹੇ ਆ ਕਿ ਇੱਕ ਭਾਜੀ ਹੁਣੀ ਜਿਹੜੇ ਆ ਉਹ ਉਹ ਆਪ ਕਈ ਵਾਰੀ ਰੋਟੀ ਪਾਣੀ ਬਣਾਉਂਦੇ ਮੇਰੇ ਤੋਂ ਤਾਂ ਬੈਠਾ ਵੀ ਨਹੀਂ ਜਾਂਦਾ ਥੋੜਾ ਥੋੜਾ ਡੰਡੇ ਦੇ ਨਾਲ ਚੱਲਦੇ ਆ ਵਾਹਿਗੁਰੂ ਜੀ ਨੰਬਰ ਉੱਪਰ ਆ ਰਹੇ ਆ ਅਕਾਊਂਟ ਨੰਬਰ ਉੱਪਰ ਆ ਰਿਹਾ ਵਾ ਤਿੱਲ ਫੁੱਲ ਦਾ ਸਬੰਧ ਇਹਨਾਂ ਦੇ ਅਕਾਊਂਟ 'ਚ ਪਵਾ ਦਿਓ ਤੇ ਅਸੀਂ ਇਹਨਾਂ ਦਾ ਜਿਹੜਾ ਵਾ ਲੱਖ ਡੇਢ ਲੱਖ ਰੁਪਏ ਦਾ ਜਿਹੜਾ ਲੱਗਣਾ ਉਹਦਾ ਚੂਲਾ ਪਵਾ ਕੇ ਦਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ